ਸਭ ਦਾ ਸਵਾਗਤ ਹੈ। ਇਹ ਸਾਡੀ ਵੀਡੀਓ ਸੈਕਿੰਡ ਰਹੇਗੀ। ਜਿਵੇਂ ਕਿ ਤੁਹਾਨੂੰ ਪਤਾ ਹੈ, ਅਸੀਂ ਪੰਜਾਬੀ ਦੇ ਜਿਹੜੇ ਇੰਪੋਰਟੈਂਟ ਸਾਹਿਤਮਾਲਾ ਦੇ ਪੈਰਾਗ੍ਰਾਫ ਹੈ, ਪੈਸੇਜ ਹੈ, ਉਹਨਾਂ ਨੂੰ ਸੋਲਵ ਕਰ ਰਹੇ ਹਾਂ ਔਰ ਆਪਣੇ ਪੰਦਰਾਂ ਨੰਬਰ ਨੂੰ ਪੱਕੇ ਕਰ ਰਹੇ ਹਾਂ। ਪਿਛਲੀ ਵੀਡੀਓ ਵਿੱਚ ਅਸੀਂ ਵਾਰਿਸ ਸ਼ਾਹ ਜੀ ਨੂੰ ਕਵਰ ਕੀਤਾ ਸੀਗਾ। ਅੱਜ ਦੀ ਵੀਡੀਓ ਵਿੱਚ ਅਸੀਂ ਪੀਲੂ ਜੀ ਨੂੰ ਕਵਰ ਕਰਾਂਗੇ, ਜਿਨ੍ਹਾਂ ਦਾ ਕਿੱਸਾ ਬਹੁਤ ਫੇਮਸ ਹੈ, Mirja Sahiba. ਚਲੋ ਹੁਣ ਇੱਕ ਇੱਕ ਕਰਕੇ ਇਹਨਾਂ ਬਾਰੇ ਦੇਖੀਏ ਕਿ ਪੀਲੂ ਜੀ ਕੀ ਕਹਿੰਦੇ ਹਨ। ਕਰ ਖੀਵੇ ਦੇ ਸਾਹਿਬਾ ਜੰਮੀ ਮੰਗਲਵਾਰ। ਕਵੀ ਪੀਲੂ ਸਾਹਿਬਾ ਦੇ ਜਨਮ ਦੀ ਘਟਨਾ ਨੂੰ ਚਿਤਰਿਤ ਕਰਦਾ ਹੋਇਆ ਕਹਿੰਦਾ ਹੈ ਕਿ ਸਾਹਿਬਾ ਦਾ ਜਨਮ ਸਿਆਲ ਕਬੀਲੇ ਵਿੱਚ ਖੀਵੇ ਖਾਨ ਦੇ ਘਰ ਕਦੋਂ ਹੋਇਆ ਸੀਗਾ? ਮੰਗਲਵਾਰ ਨੂੰ ਹੋਇਆ ਸੀਗਾ। ਡੂਮ ਸੋਹਲੇ ਗਾਵਦੇ ਖਾਨ ਖੀਵੇ ਦੇ ਘਰ ਜਿਹੜੇ ਮਰਾਸੀ ਵਗੈਰਾ ਸੀਗੇ, ਉਹ ਖੀਵੇ ਖਾਨ ਦੇ ਬੂਹੇ ਤੇ ਆ ਕੇ ਖੁਸ਼ੀਆਂ ਮਨਾ ਰਹੇ ਸੀਗੇ। ਰੱਜ ਦੁਆਈਆਂ ਦਿੱਤੀਆਂ ਸੋਹਣੇ ਪਰਿਵਾਰ, ਰਲ ਤਦਬੀਰਾਂ ਬਣਦੀਆਂ ਸ਼ਹਿਰ ਹੋਈ ਮੁਟਿਆਰ। ਕਹਿੰਦੇ ਕਿ ਉਹਦੇ ਪਰਿਵਾਰ ਨੂੰ ਬਹੁਤ ਜ਼ਿਆਦਾ ਸਭ ਮਰਾਸੀਆਂ ਨੇ ਵਧਾਈ ਦਿੱਤੀਆਂ ਔਰ ਉਹਨਾਂ ਨੇ ਕੀ ਕਿਹਾ ਕਿ ਤੁਹਾਡੇ ਜਿਹੜੀ ਕੁੜੀ ਹੈ ਉਹ ਬਹੁਤ ਮੁਟਿਆਰ ਹੋਵੇ। ਔਰ ਜਦੋਂ ਉਹ ਮੁਟਿਆਰ ਹੋ ਗਈ, ਉਸਦੇ ਘਰ ਕਿਹਦੀ ਗੱਲ ਚੱਲਣ ਲੱਗ ਪਈ? ਉਸਦੇ ਵਿਆਹ ਦੀ ਗੱਲ ਚੱਲਣ ਲੱਗ ਪਈ। ਸੈਕਿੰਡ ਮੂਵ ਕਰਾਂਗੇ। ਸਾਹਿਬਾ ਨਾਲ ਸਹੇਲੀਆਂ ਕੁੜੀ ਰੀੜਾ ਘਰ, ਘਰ ਬਿੰਜਲ ਦੇ ਮਿਰਜ਼ਾ ਜੰਮਿਆ ਵਿੱਚ ਕਰੜੇ ਬਾਰ। ਇਹਨਾਂ ਕਾਵਿ ਸਤਰਾਂ ਵਿੱਚ ਕਵੀ ਪੀਲੂ ਮਿਰਜ਼ੇ ਦੇ ਜਨਮ ਦੀ ਘਟਨਾ ਬਾਰੇ ਦੱਸਦੇ ਹੋਏ ਕਹਿੰਦਾ ਹੈ ਕਿ ਇੱਕ ਪਾਸੇ ਖੀਵੇ ਖਾਨ ਦੇ ਘਰ ਸਾਹਿਬਾ ਦਾ ਜਨਮ ਹੋਇਆ। ਕਦੋਂ ਹੋਇਆ? ਮੰਗਲਵਾਰ ਨੂੰ ਹੋਇਆ, ਜੋ ਕਿ ਆਪਣੀ ਸਹੇਲੀਆਂ ਵਿੱਚ ਸਭ ਤੋਂ ਵੱਧ ਝੂਠ ਬੋਲਣ ਵਾਲੀ ਕੁੜੀ ਦੇ ਰੂਪ ਵਿੱਚ ਪ੍ਰਸਿੱਧ ਸੀਗੇ। ਕੁੜੀ ਰੀੜਾ ਘਰ ਮਤਲਬ ਕਿ ਸਾਰੀ ਸਹੇਲੀਆਂ ਵਿੱਚ ਸਭ ਤੋਂ ਵੱਧ ਝੂਠ ਕੌਣ ਬੋਲਦੀ ਸੀਗੀ? ਠੀਕ ਹੈ। ਦੂਜੇ ਪਾਸੇ ਮਿਰਜ਼ੇ ਦਾ ਜਨਮ ਵਿੰਜਲ ਜੱਟ ਦੇ ਘਰ ਕਰੜੇ ਬਾਰ ਦੇ ਇਲਾਕੇ ਵਿੱਚ ਹੋਇਆ। ਪਿਓ ਦਾ ਨਾਮ ਕੀ ਸੀਗਾ? ਵਿੰਜਲ ਜੱਟ ਸੀਗਾ। ਔਰ ਕਿਹੜੇ ਇਲਾਕੇ ਵਿੱਚ ਹੋਇਆ ਸੀਗਾ? ਕਰੜੇ ਬਾਰ ਵਿੱਚ ਹੋਇਆ ਸੀਗਾ। ਜਨਮ ਦਿੱਤੇ ਮਾਈ ਬਾਪ ਨੇ, ਰੂਪ ਦਿੱਤਾ ਕਰਤਾਰ, ਐਸਾ ਮਿਰਜ਼ਾ ਸੁਰਮਾ ਖਰਲਾਂ ਦਾ ਸਰਦਾਰ। ਮਿਰਜ਼ੇ ਦਾ ਜਨਮ ਭਾਵੇਂ ਉਸਦੇ ਮਾਪਿਆਂ ਨੇ ਦਿੱਤਾ ਸੀਗਾ, ਪਰ ਜੋ ਉਹਦੀ ਪਰਸਨੈਲਿਟੀ ਸੀਗੀ ਉਹ ਪਰਮਾਤਮਾ ਵੱਲੋਂ ਬਖਸ਼ੀ ਹੋਈ ਸੀਗੀ। ਮਿਰਜ਼ਾ ਇੱਕ ਬਹਾਦਰ ਸੁਰਮਾ ਸੀਗਾ ਜੋ ਖਰਲਾਂ ਜਾਤੀਆਂ ਦੇ ਜੱਟਾਂ ਦਾ ਸਰਦਾਰ ਸੀਗਾ। ਕਿਹੜੀ ਜਾਤੀਆਂ ਦੇ? ਖਰਲਾ ਜਾਤੀਆਂ ਦੇ। ਜੋ ਜੋ ਵਰਡਸ ਨੂੰ ਮੈਂ ਹਾਈਲਾਈਟ ਕਰ ਰਹੀ ਹਾਂ, ਉੱਥੋਂ ਹੀ ਪੇਪਰ 'ਚ ਐਮਸੀਕਿਊਜ਼ ਬਣਨ ਦੇ ਚਾਂਸਸ ਹੁੰਦੇ ਹਨ। ਨੈਕਸਟ ਥਰਡ ਤੇ ਮੂਵ ਕਰਾਂਗੇ। ਸਾਹਿਬਾ ਪੜ੍ਹੇ ਪੱਟੀਆਂ, ਮਿਰਜ਼ਾ ਪੜ੍ਹੇ ਕੁਰਾਨ, ਵਿੱਚ ਮਸੀਤਾਂ ਦੇ ਲੱਗੀਆਂ ਜਾਣੇ ਕੁੱਲ ਜਹਾਨ। ਨਾ ਮਾਰ ਕਾਜ਼ੀ ਸ਼ਮਕਾ, ਨਾ ਦੇ ਤੱਤੀ ਨੂੰ ਤਾਈ, ਪੜ੍ਹਨਾ ਸਾਡਾ ਰਹਿ ਗਿਆ, ਲੈ ਆਏ ਇਸ਼ਕ ਲਿਖਾਈ। ਠੀਕ ਹੈ। ਕਵੀ ਪੀਲੂ ਮਸੀਤ ਵਿੱਚ ਪੜ੍ਹਦਿਆਂ ਜਦੋਂ ਆਪਸ ਇਨ ਦੋਨਾਂ ਦਾ ਪਿਆਰ ਪੈ ਜਾਂਦਾ, ਉਸ ਘਟਨਾ ਦਾ ਜ਼ਿਕਰ ਕਰਦੇ ਹੋਏ ਕਵੀ ਜੀ ਕੀ ਕਹਿੰਦੇ ਹਨ ਕਿ ਜਿਸ ਵੇਲੇ ਕਾਜੀ ਕੋਲ ਅਜੇ ਤਖਤੀ ਉੱਪਰ ਲਿਖਣਾ ਹੀ ਸਿੱਖ ਰਹੀ ਸੀ ਕਿ ਉਸ ਵੇਲੇ ਮਿਰਜ਼ਾ ਕੀ ਪੜ੍ਹਨ ਲੱਗ ਪਿਆ ਸੀਗਾ? ਕੁਰਾਨ ਪੜ੍ਹਨ ਲੱਗ ਪਿਆ ਸੀਗਾ। ਇਹ ਗੱਲ ਸਾਰਾ ਜਗਤ ਜਾਣਦਾ ਹੈ ਕਿ ਮਸੀਤ ਵਿੱਚ ਪੜ੍ਹਦਿਆਂ ਹੀ ਇਹਨਾਂ ਦਾ ਕੀ ਪੈ ਗਿਆ ਸੀਗਾ? ਆਪਸ ਵਿੱਚ ਪਿਆਰ ਪੈ ਗਿਆ ਸੀਗਾ। ਮਿਰਜ਼ੇ ਦੇ ਪਿਆਰ ਵਿੱਚ ਪੈਣ ਕਾਰਨ ਸਾਹਿਬਾ ਦਾ ਮਨ ਕੀ ਹੈ, ਪੜ੍ਹਾਈ ਵਿੱਚ ਨਹੀਂ ਲੱਗਦਾ ਸੀਗਾ। ਜਦੋਂ ਉਹਨੂੰ ਕਾਜ਼ੀ ਸ਼ਮਕਾ ਮਾਰਦਾ ਸੀਗਾ, ਮਤਲਬ ਉਹਨੂੰ ਕੁੱਟ ਮਾਰਦਾ ਸੀਗਾ, ਕੀ ਕਹਿੰਦੀ ਸੀਗੀ ਕਿ ਮੈਨੂੰ ਨਾ ਮਾਰ। ਉਹਦੇ ਅੱਗੇ ਤਰਲੇ ਪਾਉਂਦੀ ਕਹਿੰਦੀ ਸੀਗੀ ਮੈਨੂੰ ਨਾ ਮਾਰ, ਅੱਗੇ ਅਸੀਂ ਮਿਰਜ਼ੇ ਦੇ ਪਿਆਰ ਵਿੱਚ ਮੈਂ ਤੜਫੀ ਪਈ ਐ, ਮੈਨੂੰ ਸ਼ਮਕਾ ਮਾਰ ਕੇ ਤੂੰ ਹੋਰ ਨਾ ਸਤਾ। ਠੀਕ ਹੈ। ਪੜ੍ਹਨਾ ਸਾਡਾ ਰਹਿ ਗਿਆ, ਲੈ ਆਏ ਇਸ਼ਕ ਲਿਖਾਈ। ਕਹਿੰਦੇ ਕਿ ਅਸੀਂ ਪਰਮਾਤਮਾ ਤੋਂ ਪੜ੍ਹਾਈ ਲਿਖਾ ਕੇ ਨਹੀਂ ਲੈ ਕੇ ਆਏ, ਅਸੀਂ ਕੀ ਲਿਖਾ ਕੇ ਲੈ ਕੇ ਆਏ ਹਾਂ? ਇਸ਼ਕ ਨੂੰ ਲਿਖਾ ਕੇ ਲੈ ਕੇ ਆਏ ਹਾਂ।
ਨੈਕਸਟ ਹੈ, ਸਾਹਿਬਾ ਗਈ ਤੇਲ ਨੂੰ ਗਈ ਪੰਸਾਰੀ ਦੀ ਹੱਟ, ਪਕੜ ਨਾ ਜਾਣੇ ਤੱਕੜੀ ਹਾਰ ਨਾ ਜਾਣੇ ਵੱਟ, ਤੇਲ ਭੁਲਾਵੇ ਭੁਲਾ ਬਾਨੀਆਂ ਦਿੱਤਾ ਸ਼ਾਇਦ ਉਲਟ। ਠੀਕ ਹੈ, ਇਹ 'ਚ ਕੀ ਦੱਸਿਆ ਗਿਆ ਹੈ ਕਿ ਉਹਦੀ ਸੁੰਦਰਤਾ ਦਾ ਬਿਆਨ ਕੀਤਾ ਗਿਆ ਕਿ ਸਾਹਿਬਾ ਦੀ ਸੁੰਦਰਤਾ ਇੰਨੀ ਸੋਹਣੀ ਸੀਗੀ ਕਿ ਜਦੋਂ ਪੰਸਾਰੀ ਦੀ ਹੱਟੀ ਵਿੱਚ ਤੇਲ ਲੈਣ ਗਈ ਸੀਗੀ ਤੇ ਜਿਹੜਾ ਤੱਕੜੀ ਤੋਲਣ ਵਾਲਾ ਬੰਨੀਆ ਸੀਗਾ, ਉਹ ਆਪਣਾ ਵੱਟਾ ਪਾਣਾ ਹੀ ਭੁੱਲ ਗਿਆ। ਉਹਦੀ ਸੁੰਦਰਤਾ ਨੂੰ ਦੇਖ ਕੇ ਉਹ ਕੀ ਹੋ ਗਿਆ? ਪਾਗਲ ਹੋ ਗਿਆ। ਉਸਨੇ ਸਾਹਿਬਾ ਦੇ ਭਾਂਡੇ ਵਿੱਚ ਤੇਲ ਦੀ ਥਾਂ ਕੀ ਪਾ ਦਿੱਤਾ? ਸ਼ਹਿਦ ਪਾ ਦਿੱਤਾ। ਇਸ ਤਰ੍ਹਾਂ ਬਾਨੀਏ ਨੇ ਆਪਣੇ ਵਪਾਰ ਵਿੱਚ ਕੀ ਖਾ ਲਿਆ? ਘਾਟਾ ਖਾ ਲਿਆ। ਕਿਹਨੂੰ ਦੇਖ ਕੇ ਘਾਟਾ ਖਾਧਾ? ਸਾਹਿਬਾ ਦੀ ਸੁੰਦਰਤਾ ਨੂੰ ਦੇਖ ਕੇ ਘਾਟਾ ਖਾ ਲਿਆ। ਬਨਜ ਗਵਾ ਲਏ ਬਾਨੀਏ, ਬਲਦ ਗਵਾ ਗਏ ਜੱਟ, ਤਿੰਨ ਸੌ ਨਾਂਗਾ ਪਿੰਡ ਰਿਹਾ, ਹੋਰ ਗਏ ਚੋਰ ਚਪੱਟ। ਕਹਿੰਦੇ ਕਿ ਉਹਦੀ ਸੁੰਦਰਤਾ ਦੇਖ ਕੇ ਜਿਵੇਂ ਬਲਦ ਚਾੜਨ ਵਾਲਾ ਆਪਣੇ ਬਲਦ ਗਵਾ ਗਿਆ, ਹੋਰ ਜਿਹੜੇ ਇਸਤਰੀਆਂ ਤੋਂ ਦੂਰ ਰਹਿੰਦੇ ਆ, ਨਾਂਗੇ ਪੰਡਤ ਜਿਹੜੇ ਪਾਂਡੇ ਕਹਿੰਦੇ ਆ, ਜਿਹੜੇ ਦੂਰ ਰਹਿੰਦੇ ਆ, ਉਹਦੀ ਸੁੰਦਰਤਾ ਨੂੰ ਦੇਖ ਕੇ ਉਹਦੇ ਵੱਲ ਮੋਹਿਤ ਹੋ ਗਏ, ਆਪਣਾ ਜਿਹੜਾ ਸੰਨਿਆਸ ਦਾ ਧਰਮ ਹੈ ਉਹ ਤੋਂ ਵੀ ਕੀ ਕਰ ਗਏ? ਡੋਲ ਗਏ। ਮਿਰਜ਼ਾ ਸਾਹਿਬਾ ਦੋਸਤੀ ਰਹੂ ਵਿੱਚ ਜਗਤ। ਪੀਲੂ ਕੀ ਕਹਿੰਦਾ ਹੈ ਕਿ ਅਜਿਹੇ ਬੇਸਿਆਲ ਗੁਣਾਂ ਦੇ ਮਾਲਕ ਮਿਰਜ਼ਾ ਤੇ ਸਾਹਿਬਾ ਦੇ ਪ੍ਰੇਮ ਕਹਾਣੀ ਦੁਨੀਆ ਵਿੱਚ ਸਦਾ ਲਈ ਕੀ ਰਹੇਗੀ? ਅਮਰ ਰਹੇਗੀ। ਨੈਕਸਟ ਹੈ, ਕੱਢ ਕਲੇਜਾ ਲੈ ਗਈ ਖਾਨ ਖੀਵੇ ਦੀ ਧੀ, ਗੱਜ ਗੱਜ ਲੰਮੀਆਂ ਮੇਰੀਆਂ, ਰੰਗ ਜੋ ਗੋਰਾ ਸੀ। ਇਹਦੇ ਵਿੱਚ ਵੀ ਸੁੰਦਰਤਾ ਬਿਆਨ ਕੀਤੀ ਗਈ ਹੈ ਕਿ ਕਹਿੰਦਾ ਕਿ ਮੇਰੀ ਜਿਹੜੀ ਕਲੇਜੇ ਨੂੰ ਕੱਢ ਕੇ ਲੈ ਗਈ ਹੈ। ਮਿਰਜ਼ਾ ਕੀ ਕਹਿੰਦਾ ਕਿ ਜੇ ਸਾਹਿਬਾ ਇੰਨੀ ਸੋਹਣੀ ਹੈ, ਖਾਨ ਖੀਵੇ ਦੀ ਕੁੜੀ ਇੰਨੀ ਸੋਹਣੀ ਹੈ ਕਿ ਮੇਰੇ ਕਿ ਦਿਲ ਦੇ ਕਲੇਜੇ ਨੂੰ ਕੱਢ ਕੇ ਲੈ ਗਈ, ਜੋ ਉਸਨੇ ਲੰਮੀ ਲੰਮੀਆਂ ਮਿੱਡੀਆਂ ਕੀਤੀਆਂ ਸੀਗੀਆਂ ਔਰ ਉੱਪਰ ਉਹਦਾ ਗੋਰਾ ਰੰਗ ਮੈਨੂੰ ਕੀ ਕਰ ਗਿਆ? ਮੋਹਿਤ ਕਰ ਗਿਆ। ਜੇ ਦੇਵੇ ਪਿਆਲਾ ਜ਼ਹਿਰ ਦਾ, ਮੈਂ ਮਿਰਜ਼ਾ ਲੈਂਦਾ ਪੀ, ਕਿ ਮਾਰੇ ਬਰਛੀ ਕੱਸ ਕੇ ਮਿਰਜ਼ਾ ਕਦੀ ਨਾ ਕਰਦਾ ਸੀ। ਕਹਿੰਦਾ ਅਗਰ ਉਹ ਮੈਨੂੰ ਆਪਣੇ ਹੱਥੋਂ ਜ਼ਹਿਰ ਦਾ ਪਿਆਲਾ ਦੇ ਦੇਗਾ ਨਾ ਦੇ ਦੇਗੀ ਨਾ, ਮੈਂ ਉਹਨੂੰ ਹੱਸ ਹੱਸ ਕੇ ਪੀ ਲਾਂਗਾ। ਅਗਰ ਉਹ ਮੈਨੂੰ ਜੋ ਕੱਸ ਕੇ ਬਰਛੀ, ਬਰਛੀ ਮੈਂ ਚਾਕੂ ਵਗੈਰਾ ਵੀ ਮੈਨੂੰ ਮਾਰ ਦੇਵੇਗੀ ਤੇ ਮੈਂ ਫਿਰ ਵੀ ਕੀ ਨਹੀਂ ਕਰਾਂਗਾ, ਮੇਰੇ ਮੂੰਹੋਂ ਸੀ ਨਹੀਂ ਨਿਕਲੇਗਾ। ਆਪਣੀ ਮੌਤ ਤੋਂ ਮੈਂ ਮਰਾਂ, ਮੇਰੇ ਨਾਲ ਤੁਹਾਨੂੰ ਕੀ। ਕਹਿੰਦਾ ਮੈਂ ਆਪਣੇ ਪਿਆਰ ਦੇ ਵਿੱਚ ਬੇਪਰਵਾਹ ਹਾਂ, ਮੈਂ ਆਪਣੀ ਮੌਤ ਆਪੇ ਮਰ ਰਿਹਾ ਹਾਂ, ਮੈਨੂੰ ਇਸ ਗੱਲ ਦਾ ਕੋਈ ਦੁੱਖ ਨਹੀਂ। ਕਿਉਂ ਨਹੀਂ ਦੁੱਖ? ਕਿਉਂਕਿ ਮੈਨੂੰ ਕੌਣ ਮਾਰ ਰਹੀ ਹੈ? ਸਾਹਿਬਾ ਮਾਰ ਰਹੀ ਹੈ। ਠੀਕ ਹੈ। ਚੜ੍ਹ ਮਿਰਜ਼ੇ ਖਾਨ ਨੂੰ ਮਾਂ ਦਿੰਦੀ ਮੱਤੀ ਖਲੀ, ਸੱਪ ਸ਼ੇਰਾਂ ਦੀ ਦੋਸਤੀ ਨਾ ਕਰ ਪਾਈ ਅੜੀ। ਕਹਿੰਦਾ ਕਿ ਜਦੋਂ ਮਿਰਜ਼ਾ ਮਿਰਜ਼ਾ ਜਿਹੜਾ ਹੈ ਉਹ ਸਾਹਿਬਾ ਨੂੰ ਕੱਢਣ ਵਾਸਤੇ ਲੈ ਕੇ ਜਾਂਦਾ ਨਾ, ਉਹਨੂੰ ਲੱਗਦਾ ਪਤਾ ਕਿ ਸਾਹਿਬਾ ਦਾ ਵਿਆਹ ਹੋ ਰਿਹਾ, ਉਹਨੂੰ ਕੌਣ ਰੋਕਦਾ? ਉਹਦੀ ਮਾਂ ਉਹਨੂੰ ਮਤੀ ਦਿੰਦੀ ਹੈ ਕਿ ਪੁੱਤਰ, ਸੱਪਾਂ ਔਰ ਸ਼ੇਰਾਂ ਦੀ ਦੋਸਤੀ ਕਦੀ ਵੀ ਨਹੀਂ ਨਿਭਦੀ। ਤੱਪੀ ਕੜਾਈ ਤੇਲ ਦੀ, ਸਿਰ ਪਰ ਲਾਟ ਜਲੀ, ਮੂਸਾ ਭੱਜਿਆ ਮੌਤ ਤੋਂ, ਉਹਦੇ ਅੱਗੇ ਮੌਤ ਖੜੀ। ਕਹਿੰਦਾ ਜੇ ਅੱਗੇ ਜਿਹੜਾ ਚੂਹਾ ਆਪਣੀ ਮੌਤ ਕੋ ਬਿੱਲੀ ਕੋ ਭੱਜ ਕੇ ਬਚ ਕੇ ਭੱਜਦਾ ਨਾ, ਫਿਰ ਵੀ ਉਹਦੇ ਅੱਗੇ ਇੱਕ ਜਾਲ ਵਿਛਾਇਆ ਹੁੰਦਾ ਹੈ, ਚੂਹਾ ਚੂਹਾ ਜਿਹੜਾ ਹੈ ਉਹਦੇ ਵਿੱਚ ਵੜ ਕੇ ਵੀ ਮਰ ਹੀ ਜਾਂਦਾ ਹੈ। ਪਰਬਤ ਵੜਦਿਆਂ ਟੱਕਰੇ ਲੰਘਣ ਕਿਹੜੀ ਗਲੀ, ਮੈਂ ਕੀ ਰੱਬਾ ਤੇਰਾ ਫੇਰਿਆ, ਮੇਰੀ ਜੋੜੀ ਖਾਕ ਰਲੀ, ਅੱਜ ਦਾ ਵਾਰ ਬਚਾ ਲੈ, ਭਲਕੇ ਸਿਆਲੀ ਨਾ ਵੜੀ। ਉਹਦੀ ਮਾਂ ਰੋਂਦੀ ਹੋਈ ਨੂੰ ਰੋਕਦੀ ਹੈ ਕੀ ਕੀ ਕਹਿੰਦੀ ਹੈ? ਰਸਤਾ ਸਮਾਜ ਰੂਪੀ ਪਹਾੜ ਰੋਕ ਲੈਂਦਾ ਹੈ ਅਤੇ ਆਸ਼ਿਕ ਲਈ ਨਿਕਲਣ ਦਾ ਕੋਈ ਰਸਤਾ ਨਹੀਂ ਬਚਦਾ। ਕਿ ਜਿਹੜੇ ਲੋਕੀ ਹੈ ਉਹ ਕਿਹਦਾ ਕੰਮ ਕਰਦੇ ਆ? ਪਰਬਤ ਦਾ ਕੰਮ ਕਰਦੇ ਹੈ, ਤੂੰ ਨਾ ਜਾ। ਉਹ ਉਹਨੂੰ ਉਸ ਟਾਈਮ ਕਿਹਦੀ ਕਹਾਣੀ ਚੇਤਾ ਆਉਂਦੀ ਹੈ? ਇਹ ਗੱਲ ਕਹਿੰਦੀ ਹੋਈ ਮਿਰਜ਼ੇ ਦੀ ਮਾਂ ਇਸ ਤਰ੍ਹਾਂ ਰੋ ਰਹੀ ਸੀ ਜਿਵੇਂ ਹਜ਼ਰਤ ਮੁਹੰਮਦ ਦੀ ਪੁੱਤਰੀ ਬੀਬੀ ਫਾਤਿਮਾ ਆਪਣੇ ਪੁੱਤਰ ਹਸਨ ਤੇ ਹੁਸੈਨ ਦੀ ਮੌਤ ਪਿੱਛੋਂ ਰੱਬ ਨੂੰ ਕੋਸਦੀ ਹੈ ਕਿ ਤੂੰ ਮੇਰਾ, ਮਤਲਬ ਕਿ ਤੂੰ ਮੇਰਾ ਪੁੱਤਰ ਮਰ ਗਿਆ ਹੈ, ਠੀਕ ਹੈ। ਫਿਰ ਉਹ ਰੱਬ ਨੂੰ ਕੀ ਉਲਾਂਭਾ ਦਿੰਦੀ ਹੈ ਕਿ ਤੂੰ ਕਿਉਂ ਮੇਰੇ ਪੁੱਤਰ ਨਾਲ ਇਦਾਂ ਕਰ ਰਿਹਾ ਹੈ, ਕਿਉਂ ਮੇਰੀ ਇਸ ਜੋੜੀ ਨੂੰ ਖਤਮ ਕਰ ਰਿਹਾ ਹੈ। ਮਿਰਜ਼ੇ ਦੀ ਮਾਂ ਉਸ ਅੱਗੇ ਤਰਲੇ ਕਰਦੀ ਹੋਈ ਕਹਿੰਦੀ ਹੈ ਕਿ ਉਹ ਅੱਜ ਦਾ ਦਿਨ ਰੁਕ ਜਾਵੇ, ਅੱਜ ਦਾ ਬਾਹਰ ਬਚਾ ਲੈ, ਭਲਕੇ ਸਿਆਲੀ ਨਾ ਵੜੀਂ। ਕਹਿੰਦਾ ਕਿ ਤੂੰ ਅੱਜ ਦਾ ਦਿਨ ਰੁਕ ਜਾ, ਅੱਜ ਤੂੰ ਸਿਆਲੀ ਨਾ, ਕਿ ਕੱਲ ਭਾਵੇਂ ਤੂੰ ਉੱਥੇ ਚੱਲ ਜੀ, ਸਿਆਲਾਂ ਦੇ ਪਿੰਡ ਦਾਨਾਬਾਦ ਵਿਖੇ ਚੱਲ, ਜਿੱਥੇ ਜਿੱਥੇ ਸਾਹਿਬਾ ਦਾ ਵਿਆਹ ਹੋ ਰਿਹਾ, ਤੂੰ ਅੱਜ ਦਾ ਆਪਣਾ ਆਪ ਬਚਾ ਲੈ, ਬਟ ਤੂੰ ਕੱਲ ਕੀ ਕਰੀ, ਸਵੇਰੇ ਹੀ ਉਹਦੇ ਸਹੁਰੇ ਵੱਲ ਚੱਲ ਜੀ, ਠੀਕ ਹੈ। ਬੂਹੇ ਟਮਕ ਵੱਜਿਆ ਸਾਹਿਬਾ ਕੱਤੇ ਤੇਲ, ਅੰਦਰ ਬੈਠੇ ਨਾਨਕੇ ਬੂਹੇ ਬੈਠਾ ਮੇਲ, ਖਾਲੀ ਬਟਨਾ ਰਹਿ ਗਿਆ ਕੁੱਪੇ ਅਤਰ ਫੁਲੇਲ, ਗਹਿਣੇ ਸਨੇ ਪਟਵਾਰੀਆਂ ਝਾਂਜਰ ਸਨੇ ਹਮ। ਠੀਕ ਹੈ। ਕਵੀ ਜਦੋਂ ਮਿਰਜ਼ਾ ਲੈਣ ਜਾਂਦਾ ਹੈ ਸਾਹਿਬਾ ਨੂੰ ਕੱਢਣ ਤੋਂ ਬਾਅਦ ਉਹਦੀ ਘਟਨਾ ਦੱਸਦਾ ਕਿ ਜਦੋਂ ਮਿਰਜ਼ਾ ਸਾਹਿਬਾ ਨੂੰ ਕੱਢ ਕੇ ਲੈਣ ਜਾਂਦਾ ਉਸ ਘਰ ਦੀ ਕੀ ਕੰਡੀਸ਼ਨ ਹੁੰਦੀ ਹੈ। ਜਦੋਂ Mirja Sahiba ਨੂੰ ਉਗਾਲ ਲੈ ਕੇ ਲੈ ਜਾਂਦਾ ਹੈ ਤਾਂ ਉਸ ਸਮੇਂ ਸਾਹਿਬਾ ਦੇ ਘਰ ਉਸਦਾ ਵਿਆਹ ਧਰਿਆ ਹੁੰਦਾ ਹੈ। ਘਰ ਦੇ ਬੂਹੇ ਤੇ ਢੋਲ ਵੱਜ ਰਹੇ ਹੁੰਦੇ ਹੈ, ਅੰਦਰ ਬੈਠੇ ਅੰਦਰ ਨਾਨਕੇ ਬੈਠੇ ਹੁੰਦੇ ਆ, ਬਾਹਰ ਮੇਲ ਬੈਠਾ ਹੁੰਦਾ ਹੈ। ਸਾਹਿਬਾ ਨੂੰ ਕੀ ਪੈ ਰਿਹਾ ਹੈ? ਮਾਹੀਏ ਪਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਘਰ ਦੇ ਅੰਦਰ ਬਾਹਰ ਨਾਨਕਾ ਤੇ ਦਾਦਕਾ ਪਰਿਵਾਰ ਜੁੜਿਆ ਹੋਇਆ ਹੈ। ਪਰ ਮਿਰਜ਼ੇ ਦੁਆਰਾ ਸਾਹਿਬਾ ਨੂੰ ਉਗਾਲ ਕੇ ਲੈਣ ਮਗਰੋਂ ਜਿਹੜਾ ਬਟਨਾ ਪਿਆ ਸੀਗਾ ਥਾਲੀ ਵਿੱਚ ਉੱਥੇ ਹੀ ਪਿਆ ਰਹਿ ਗਿਆ ਸੀਗਾ। ਜਿਹੜੀਆਂ ਫੁਲੇਲ ਵਰਗੀ ਖੁਸ਼ਬੂਦਾਰ ਚੀਜ਼ਾਂ ਕੁੱਪੀਆਂ ਭਰੀਆਂ ਵਗੈਰਾ ਸੀਗੀਆਂ ਉਹ ਵੀ ਉੱਥੇ ਰਹਿ ਗਈਆਂ ਸੀਗੀਆਂ। ਸਾਹਿਬਾ ਦੀਆਂ ਝਾਂਜਰਾਂ ਹਮੇਲ ਸਮੇਤ ਹੋਰ ਗਹਿਣੇ ਵੀ ਪਟਾਰੀਆਂ ਵਿੱਚ ਹੀ ਪਏ ਰਹਿ ਗਏ ਸੀਗੇ। ਮਿਰਜ਼ਾ ਜਿਹੜੇ ਗਹਿਣੇ ਵਗੈਰਾ ਝਾਂਜਰਾਂ ਵੀ ਕੁਝ ਵੀ ਲੈ ਕੇ ਨਹੀਂ ਗਿਆ ਸੀਗਾ। ਕੋਈ ਨਾ ਦਿੰਦਾ ਸੁਰਮਾ ਜਿਹੜਾ ਮੈਨੂੰ ਹੱਥ ਕਰੇ, ਕੜਕ ਪਿੜਾਂ ਦੀ ਟੱਕਰੀ ਮੈਥੋਂ ਰਾਹ ਟਰੇ, ਵਲ ਵਲ ਵੱਢ ਦਿਆਂ ਸੁਰਮਾ ਜੋ ਖੇਤੀ ਨੂੰ ਪੈਣ ਗੜੇ, ਸਿਰ ਸਿਆਲਾਂ ਦੇ ਵੱਢ ਕੋ ਸੁੱਟੂਗਾ ਵਿੱਚ ਰੜੇ। ਕਵੀ ਪੀਲੂ ਮਿਰਜ਼ੇ ਦੇ ਹੰਕਾਰ ਦਾ ਕਰਦਾ ਉਹ ਕਹਿੰਦਾ, ਪੀਲੂ ਨੂੰ ਮਤਲਬ ਕਿ ਪੀਲੂ ਦੱਸਦੇ ਹਨ ਕਿ ਮਿਰਜ਼ਾ 'ਚ ਬੜਾ ਹੰਕਾਰ ਸੀਗਾ, ਠੀਕ ਹੈ। ਜਦੋਂ Mirja Sahiba ਨੂੰ ਉਗਾਲ ਕੇ ਲਿਆ ਗਿਆ ਸੀਗਾ ਤਾਂ ਉਹ ਆਪਣੀ ਤਾਕਤ ਦੇ ਹੰਕਾਰ ਵਿੱਚ ਆ ਕੇ ਸਾਹਿਬਾ ਨੂੰ ਕਹਿੰਦਾ ਹੈ ਕਿ ਉਸ ਨੂੰ ਆਪਣੇ ਬਰਾਬਰ ਦਾ ਕੋਈ ਸੂਰਮਾ ਨਹੀਂ ਲੱਭਦਾ ਜਿਹੜਾ ਉਹਦੀ ਕੀ ਕਰ ਸਕੇ, ਬਹਾਦਰੀ ਨਾਲ ਉਹਦਾ ਮੁਕਾਬਲਾ ਕਰ ਸਕੇ। ਉਹ ਤਾਂ ਅਣਗਿਣਤ ਫੌਜਾਂ ਨਾਲ ਇਕੱਲਾ ਟਾਕਰਾ ਕਰਨ ਵਾਲਾ ਹੈ, ਉਸ ਤੋਂ ਵੱਡੇ ਵੱਡੇ ਰਾਜੇ ਤੇ ਸਰਦਾਰ ਵੀ ਡਰਦੇ ਹਨ। ਮਿਰਜ਼ਾ ਕਹਿੰਦਾ ਹੈ ਕਿ ਸੂਰਮਿਆਂ ਨੂੰ ਘੇਰ ਘੇਰ ਕੇ ਉਹਨਾਂ ਦੇ ਸਿਰ ਵਿੱਚ ਇਸ ਤਰ੍ਹਾਂ ਵੱਢ ਕੇ ਸੁੱਟੇਗਾ ਜਿਸ ਤਰ੍ਹਾਂ ਖੇਤਾਂ ਵਿੱਚ ਗੱਡੇ ਪਏ ਹੋਏ ਹਨ। ਵਲ ਵਲ ਵੱਢ ਦਿਆ ਸੁਰਮਾ ਜਿਉਂ ਖੇਤੀ ਦੇ ਪੈਣ ਗੇੜ, ਕਿ ਜਿੱਦਾਂ ਵੀ ਗੱਡੇ ਪੈਂਦੇ ਆ ਖੇਤਾਂ ਵਿੱਚ ਮੈਂ ਉਸ ਤਰ੍ਹਾਂ ਵੱਢ ਦੇਵਾਂਗਾ। ਸਿਰ ਸਿਆਲਾਂ ਦੇ ਵੱਢ ਕੇ ਸੁੱਟੂਗਾ ਵਿੱਚ ਰੜੇ, ਇਸ ਤਰ੍ਹਾਂ ਹੀ ਉਹ ਸਿਆਲਾਂ ਦੇ ਸਿਰ ਵੀ ਰੜੇ ਮੈਦਾਨ ਵਿੱਚ ਵੱਢ ਕੇ ਕੀ ਕਰ ਦੇਗਾ, ਸੁੱਟ ਦੇਵੇਗਾ। ਇਹਦੇ ਵਿੱਚ ਕੀ ਦੱਸਿਆ ਗਿਆ ਹੈ? ਹੰਕਾਰ, ਕਿ ਕਿੰਨਾ ਹੰਕਾਰ ਆ ਉਹਦੇ ਵਿੱਚ, ਠੀਕ ਹੈ। ਹੁਣ ਬੱਚੇ ਜਿਹੜਾ ਇਹ ਵਾਲਾ ਪੈਸੇਜ ਹੈ ਨਾ, ਇਹ ਤੁਹਾਡੇ ਪਿਛਲੇ ਜੋ ਸੀਟੈਟ ਹੋਇਆ ਨਾ ਦੋ ਹਜ਼ਾਰ ਚੌਵੀ ਦਾ, ਉਹਦੇ ਵਿੱਚ ਸੇਮ ਐਜ਼ it is ਇਹ ਆਇਆ ਹੈ, ਠੀਕ ਹੈ। ਮੰਦਾ ਕੀਤਾ ਸੁਣ ਸਾਹਿਬਾ ਮੇਰਾ ਤਰਕਸ਼ ਟੰਗਿਆ ਜੰਡ, ਤਿੰਨ ਸੌ ਕਾਨੀ ਮਿਰਜ਼ੇ ਜਵਾਨੀ ਦਿੰਦਾ ਸਿਆਲਾਂ ਨੂੰ ਵੱਢ। ਹੁਣ ਜਦੋਂ ਜਦੋਂ ਜਿਹੜਾ ਸਾਈ ਮਿਰਜ਼ਾ ਹੈ ਜਦੋਂ ਮੌਤ ਨਾਲ ਤੜਫੇ ਕਦਾ ਹੁੰਦਾ ਹੈ, ਮੌਤ ਦੇ ਰਸਤੇ ਵਿੱਚ ਪਿਆ ਹੁੰਦਾ ਹੈ ਨਾ, ਉਸ ਟਾਈਮ ਸਾਹਿਬਾ ਨੂੰ ਕੀ ਕਹਿੰਦਾ ਹੈ? ਜਦੋਂ ਸਾਹਿਬਾ ਔਰ ਮਿਰਜ਼ਾ ਆਰਾਮ ਕਰਨ ਲਈ ਇੱਕ ਰੁੱਖ ਦੇ ਹੇਠ, ਜੰਡ ਦੇ ਰੁੱਖ ਦੇ ਹੇਠ ਆਰਾਮ ਕਰਦੇ ਆ ਨਾ, ਸਾਹਿਬਾ ਕਹਿੰਦੀ ਕਿ ਤੂੰ ਆਪਣਾ ਤਰਕਸ਼ ਕੀ ਕਰਦੇ, ਦਰਖਤ ਦੇ ਨਾਲ ਟੰਗ ਦੇ। ਸਾਹਿਬਾ ਦੇ ਭਰਾ ਉਸ ਨੂੰ ਘੇਰਾ ਪਾ ਕੇ ਮਾਰ ਦਿੰਦੇ ਹਨ। ਮਰਦਾ ਹੋਇਆ Mirja Sahiba ਨੂੰ ਉਲਾਂਭਾ ਦਿੰਦੇ ਹੋਏ ਕਹਿੰਦਾ ਹੈ ਕਿ ਉਸਨੇ ਉਸਦਾ ਤੀਰਾਂ ਵਾਲਾ ਜਿਹੜਾ ਜੰਡ ਹੈ ਉੱਤੇ ਟੰਗ ਕੇ ਉਸ ਨਾਲ ਚੰਗਾ ਨਹੀਂ ਕੀਤਾ। ਕਹਿੰਦਾ ਉਹਦੇ ਵਿੱਚ ਕਿੰਨੇ ਤੀਰ ਪਏ ਸੀਗੇ? ਤਿੰਨ ਸੌ ਕਾਨੀ ਮਿਰਜ਼ੇ ਜਵਾਨ ਦੀ ਦਿੰਦਾ ਸਿਆਲਾਂ ਨੂੰ ਵੱਢ। ਕਹਿੰਦਾ ਮੇਰੇ ਉਹਦੇ ਵਿੱਚ ਤਿੰਨ ਸੌ ਤੀਰ ਪਏ ਸੀਗੇ ਕਿ ਮੈਂ ਜਿਹੜੇ ਸਿਆਲੀ ਤੇਰੇ ਭਰਾ ਆਏ ਕਦੇ ਸੀ ਨਾ, ਮੈਂ ਉਹਨਾਂ ਨੂੰ ਵੱਢ ਹੀ ਦੇਣਾ ਸੀਗਾ। ਪਹਿਲੋਂ ਮਾਰਦਾ ਵੀਰ ਸ਼ਮੀਰ ਦੇ ਦੂਜੀ ਕੋਲੋਂ ਦੇ ਤੰਗ। ਪਹਿਲਾਂ ਕਿਹਨੂੰ ਮਾਰਦਾ ਹੈ? ਕਹਿੰਦਾ ਕਿ ਜਿਹੜਾ ਮੇਰਾ ਪਹਿਲਾ ਤੀਰ ਹੋਵੇਗਾ, ਮਿਰਜ਼ਾ ਕਹਿੰਦਾ ਹੈ ਕਿ ਉਸਨੇ ਪਹਿਲਾ ਤੀਰ ਸਾਹਿਬਾ ਦੇ ਵੱਡੇ ਭਰਾ ਕਿਹਨੂੰ ਮਾਰਨਾ ਸੀਗਾ? ਸ਼ਮੀਰ ਦੇ ਮਾਰਨਾ ਸੀਗਾ, ਅਤੇ ਦੂਜਾ ਤੀਰ ਉਸਦੇ ਘੋੜੇ ਦੇ ਢਿੱਡ ਵਿੱਚ ਮਾਰਨਾ ਸੀਗਾ, ਦੂਜੀ ਕੋਲੋਂ, ਠੀਕ ਹੈ। ਤੀਜੀ ਮਾਰਾ ਜੋੜ ਕੇ ਜਾਂਦੀ ਹੈ ਤੂੰ ਮੰਗ। ਕਹਿੰਦਾ ਤੀਜਾ ਮੈਂ ਤੀਰ ਕਿਹਨੂੰ ਮਾਰਨਾ ਹੈ? ਜਿਹਦੀ ਤੂੰ ਮੰਗ ਹੈ, ਜਿਹਨਾਂ ਤੇਰਾ ਵਿਆਹ ਹੋ ਰਿਹਾ ਤੇਰੇ, ਠੀਕ ਹੈ, ਉਹਨੂੰ ਤੀਸਰਾ ਤੀਰ ਮਾਰਨਾ ਸੀਗਾ। ਸਿਰ ਤੇ ਮੁੰਡਾਸਾ ਉੜ ਗਿਆ, ਗਲ ਵਿੱਚ ਪਈ ਝੰਡ, ਬਾਜੂ ਭਰਾਵਾਂ ਜੱਟ ਮਾਰਿਆ, ਕੋਈ ਨਾ ਮਿਰਜੇ ਦੇ ਸੰਗ, ਠੀਕ ਹੈ। ਪੀਲੂ ਕਹਿੰਦਾ ਹੈ ਕਿ ਸਾਹਿਬਾ ਦੇ ਧੋਖੇ ਕਾਰਨ ਸਾਹਿਬਾ ਦੇ ਭਰਾਵਾਂ ਨੇ ਤੀਰ ਨਾਲ ਮਿਰਜੇ ਦੇ ਸਿਰ ਤੇ ਮੁੰਡਾਸਾ ਉਡਾ ਦਿੱਤਾ, ਸਿਰ ਹੀ ਉਡਾ ਦਿੱਤਾ ਹੈ। ਉਸਦੇ ਵਾਲ ਖੁੱਲ ਕੇ ਕਿਹਦੇ ਵਿੱਚ ਪੈ ਗਏ ਹਨ? ਗਲ ਵਿੱਚ ਪੈ ਗਏ ਹਨ। ਇਸ ਤਰ੍ਹਾਂ ਭਰਾਵਾਂ ਦੀ ਅਣਹੋਂਦ ਕਾਰਨ ਇਕੱਲਾ ਮਿਰਜ਼ਾ ਸਿਆਲਾਂ ਦੇ ਹੱਥੋਂ ਮਾਰਿਆ ਗਿਆ। ਮਤਲਬ ਕਹਿੰਦਾ ਬਾਜੂ ਭਰਾਵਾਂ ਜੱਟ ਮਾਰਿਆ, ਮਤਲਬ ਕਹਿੰਦਾ ਕਿ ਤੇਰੇ ਭਰਾਵਾਂ ਨੇ ਮੈਨੂੰ ਮਾਰਿਆ, ਕੋਈ ਨਾ ਅਗਰ ਮਿਰਜ਼ੇ ਦੇ ਨਾਲ ਵੀ ਉਹਦੇ ਭਰਾ ਖੜੇ ਹੁੰਦੇ ਨਾ ਤੇ ਮਿਰਜ਼ੇ ਨੂੰ ਕੋਈ ਵੀ ਮਾਰ ਨਹੀਂ ਸਕਦਾ ਸੀਗਾ। ਹੁਣ ਮੈਂ ਡਿਸਕਸ ਕਰਾਂਗੀ ਕਿਹੜਾ ਕਿਹੜਾ ਐਮਸੀਕਿਊ ਪੇਪਰ 'ਚ ਬਣਿਆ ਹੋਇਆ, ਠੀਕ ਹੈ। ਫਸਟ ਬਣਿਆ ਸੀਗਾ ਕਿ ਕਿੰਨੇ ਤੀਰ ਸੀਗੇ? ਤਿੰਨ ਸੌ ਤੀਰ ਸੀਗੇ। ਪਹਿਲਾ ਤੀਰ ਕਿਹਨੂੰ ਮਾਰਦਾ ਸੀਗਾ? ਉਹਦੇ ਭਰਾ ਨੂੰ। ਸ਼ਮੀਰ ਕੌਣ ਸੀਗਾ? ਉਹਦਾ ਸਾਹਿਬਾ ਦਾ ਭਰਾ ਸੀਗਾ। ਦੂਜਾ ਤੀਰ ਉਹਦੇ ਕਿਹਨੂੰ ਮਾਰਨ ਦੀ ਗੱਲ ਕੀਤੀ? ਉਹਦੇ ਘੋੜੇ ਦੇ। ਤੀਜਾ ਉਹਦੇ ਜੋ ਉਹਦੇ ਸੰਗ ਮੰਗੀ ਗਈ ਸੀਗੀ। ਹੋਰ ਲਾਸਟ ਵਿੱਚ ਪੁੱਛਿਆ ਗਿਆ ਸੀਗਾ ਵਾਲ ਕਿਹਦੇ ਖੁੱਲੇ ਸੀਗੇ, ਠੀਕ ਹੈ, ਵਾਲ ਖੁੱਲ ਕੇ ਕਿਹਦੇ ਵਿੱਚ ਪੈ ਗਏ ਸੀਗੇ? ਉਹਦੇ ਗਲੇ ਵਿੱਚ ਪੈ ਗਏ ਸੀਗੇ। ਨੈਕਸਟ ਮੂਵ ਕਰਾਂਗੇ। ਪੀਲੂ ਪੁੱਛੇ ਸ਼ਾਹਿਰ ਨੂੰ ਕਹਿ ਵੱਲ ਗਿਆ ਜਹਾਨ, ਲੱਗ ਲੱਗ ਗਈਆਂ ਮਜਲਸਾਂ ਬਹਿ ਬਹਿ ਗਏ ਦੀਵਾਨ। ਮਿਰਜ਼ਾ ਮਾਰਿਆ ਮਲਕੂਤ ਮੌਤ ਦਾ, ਕੁਛ ਮਾਰਿਆ ਖੁਦੀ ਗੁਮਾਨ। ਵਿੱਚ ਕਬਰਾਂ ਦੇ ਖੱਪ ਗਿਆ ਮਿਰਜ਼ਾ ਸੋਹਣਾ ਜਵਾਨ। ਕਿੱਸਾ ਜੋੜਿਆ ਪੀਲੂ ਸ਼ਾਇਰ ਨੇ ਜਿਹਨੂੰ ਜਾਣੇ ਕੁੱਲ ਜਹਾਨ। ਹੁਣ ਇਹਦੇ ਵਿੱਚ ਪੀਲੂ ਆਪਣੇ ਕਿੱਸੇ ਦੀ ਤਾਰੀਫ ਕਰਦਾ ਹੈ, ਉਹ ਦੱਸਦਾ ਹੈ ਕਿ ਜਿਹੜਾ ਮਤਲਬ ਕਿ ਜੋ ਉਹਦੇ ਨਾਲ ਮਾੜਾ ਹੋਇਆ ਨਾ, ਕਿੱਦਾਂ ਹੋਇਆ। ਕਵੀ ਪੀਲੂ ਸੰਸਾਰ ਦੀ ਨਾਸ਼ਮਾਨਤਾ ਦਾ ਜ਼ਿਕਰ ਕਰਦਿਆਂ ਹੋਇਆ ਕਹਿੰਦਾ ਹੈ ਕਿ ਲੋਕ ਉਸਨੂੰ ਪੁੱਛਦੇ ਹਨ ਕਿ ਇਸ ਦੁਨੀਆ ਉੱਤੇ ਉਹਨਾਂ ਤੋਂ ਪਹਿਲਾਂ ਹੋਏ ਜਾਂ ਉਹਨਾਂ ਦੇ ਨਾਲ ਦੇ ਲੋਕਾਂ ਦਾ ਪਤਾ ਨਹੀਂ ਕਿੱਧਰ ਚਲੇ ਗਏ ਹਨ, ਇੱਥੇ ਉਹਨਾਂ ਵਿੱਚੋਂ ਕੋਈ ਨਜ਼ਰ ਨਹੀਂ ਆਉਂਦਾ। ਮਤਲਬ ਕਿ ਦੁਨੀਆ ਕੀ, ਮਤਲਬ ਕਿ ਜੋ ਲਾਈਫ ਹੈ ਇੱਕ ਨਾਸ਼ਮਾਨ ਹੈ, ਖਤਮ ਹੋ ਜਾਂਦੀ ਹੈ। ਕਹਿੰਦਾ ਜੋ ਮੇਰੇ ਨਾਲ ਆਏ ਸੀ ਜਾਂ ਮੇਰੇ ਤੋਂ ਬਾਅਦ ਆਏ ਸੀਗੇ ਪਤਾ ਨਹੀਂ ਕਿੱਧਰ ਚੱਲ ਗਏ ਹੈ। ਪੀਲੂ ਲੋਕਾਂ ਨੂੰ ਦੱਸਦਾ ਹੈ ਕਿ ਇਸ ਦੁਨੀਆ ਉੱਤੇ ਕੋਈ ਵੀ ਮਨੁੱਖ ਸਦਾ ਲਈ ਨਹੀਂ ਰਹਿੰਦਾ, ਇੱਥੇ ਲੋਕਾਂ ਦਾ ਆਣਾ ਜਾਣਾ ਲੱਗਿਆ ਰਹਿੰਦਾ, ਕੋਈ ਪਹਿਲਾਂ ਚੱਲ ਜਾਂਦਾ, ਕੋਈ ਬਾਅਦ ਵਿੱਚ ਚੱਲ ਜਾਂਦਾ। ਇੱਥੇ ਅਣਗਿਣਤ ਲੋਕ ਮਹਿਫਲਾਂ ਦੇ ਸਵਾਵਾਂ ਲਗਾ ਕੇ ਇਸ ਦੁਨੀਆ ਨੂੰ ਸਦਾ ਲਈ ਅਲਵਿਦਾ ਕਹਿ ਗਏ ਹਨ। ਪੀਲੂ ਕਹਿੰਦਾ ਹੈ ਕਿ ਮਿਰਜੇ ਨੂੰ ਤਾਂ ਇੱਕ ਤਾਂ ਉਹਦੇ ਹੰਕਾਰ ਨੇ ਮਾਰਿਆ, ਜਦੋਂ ਹੰਕਾਰ ਕੀਤਾ ਸੀਗਾ ਨਾ ਕਿ ਮੈਂ ਇਕੱਲੇ ਇਕੱਲੇ ਨੂੰ ਵੱਢ ਦੇਵਾਂਗਾ, ਹੰਕਾਰ ਬੜਾ ਸੀਗਾ ਉਹਦੇ ਵਿੱਚ, ਠੀਕ ਹੈ। ਅਤੇ ਦੂਜਾ ਨੂੰ ਕਿਹਨੇ ਮਾਰਿਆ ਸੀਗਾ? ਮੌਤ ਦੇ ਫਰਿਸ਼ਤੇ ਨੇ। ਇਸ ਪ੍ਰਕਾਰ ਮਿਰਜ਼ਾ ਸੋਹਣਾ ਜਵਾਨ ਕਬਰਾਂ ਵਿੱਚ ਸਦਾ ਲਈ ਅਲੋਪ ਹੋ ਗਿਆ। ਪੀਲੂ ਕਹਿੰਦਾ ਹੈ ਕਿ ਇਸ ਪ੍ਰਕਾਰ ਉਸਨੇ Mirja Sahiba ਦਾ ਇਹ ਕਿੱਸਾ ਜੋੜਿਆ ਹੈ ਜਿਸ ਨੂੰ ਸਾਰਾ ਜਗਤ ਜਾਣਦਾ ਹੈ। ਕਹਿਣ ਦਾ ਭਾਵ ਇਹਦੇ ਵਿੱਚ ਕੀ ਨਿਕਲਿਆ ਕਿ ਦੂ ਕਿ ਟਾਈਮ ਜਿਹੜਾ ਹੈ ਉਹ ਨਾਸ਼ਮਾਨ ਹੈ, ਖਤਮ ਹੋਣ ਵਾਲਾ, ਕੋਈ ਮਰਨ ਵਾਲਾ ਹੈ, ਕੋਈ ਜਿੰਦਾ ਹੈ, ਇਹ ਚੱਲਦਾ ਰਹਿੰਦਾ। ਕਹਿੰਦਾ ਬਟ ਜਿਹੜਾ ਮੇਰਾ ਕਿੱਸਾ ਨਾ ਪੀਲੂ ਦਾ, ਪੀਲੂ ਜੀ ਕੀ ਕਹਿੰਦੇ, ਜਿਹੜਾ ਮੇਰਾ ਕਿੱਸਾ ਸਾਹਿਬਾ ਵਾਲਾ ਇਹ ਪੂਰੀ ਉਮਰ ਹੀ ਰਹਿਣਾ ਹੈ, ਇਹ ਕਬਰਾਂ ਵਿੱਚ ਜਿੰਦਾ ਰਹਿਣਾ ਹੈ। ਬੇਸ਼ੱਕ ਮਿਰਜ਼ਾ ਮਰ ਗਿਆ ਬਟ ਇਹ ਕਿੱਸਾ ਨਹੀਂ ਮਰਿਆ, ਇਹ ਪੂਰੀ ਉਮਰ ਕੀ ਰਹੇਗਾ, ਉਹਦੇ ਨਾਲ ਹੀ ਚੱਲਦਾ ਰਹੇਗਾ। ਅੱਜ ਦੀ ਵੀਡੀਓ ਨੂੰ ਇੱਥੇ ਹੀ ਖਤਮ ਕਰਨੇ ਆ। ਇੱਕ ਐਮਸੀਕਿਊ ਤੁਸੀਂ ਲਾਸਟ ਵਿੱਚ ਨੋਟ ਕਰ ਲਿਓ। ਅਗਰ ਐਗਜ਼ਾਮ ਵਿੱਚ ਪੁੱਛਿਆ ਜਾਵੇਗਾ ਕਿ ਇਹਦਾ ਇਸ ਕਾਵਿ ਦਾ ਰੂਪ ਕੀ ਹੈ, ਪੇਪਰ 'ਚ ਪੁੱਛਿਆ ਜਾਂਦਾ ਕਾਵਿ ਰੂਪ, ਠੀਕ ਹੈ। ਪੀਲੂ ਦਾ ਤੁਸੀਂ ਯਾਦ ਰੱਖਣਾ ਹੈ ਕਾਵਿ ਰੂਪ ਕਿਹੜਾ ਹੈ, ਸੰਦ ਰੂਪ, ਠੀਕ ਹੈ। ਸੰਦ ਕਾਵਿ ਰੂਪ ਵਿੱਚ ਇਹਨਾਂ ਨੇ ਜਿਹੜਾ ਇਹ ਵਾਲਾ ਕਿੱਸਾ ਕਾਵਿ ਲਿਖਿਆ ਹੈ। Thank you for watching.